ਅੱਜ ਜ਼ਿਲ੍ਹਾ ਪਠਾਨਕੋਟ ਵਿਖੇ ਪ੍ਰਬੰਧਕੀ ਕੰਪਲੈਕਸ ਵਿੱਚ ਕਮਿਸ਼ਨਰ ਜਲੰਧਰ ਡਿਵੀਜ਼ਨ ਪ੍ਰਦੀਪ ਕੁਮਾਰ ਸੱਭਰਵਾਲ ਆਈਏਐਸ ਪਠਾਨਕੋਟ ਪਹੁੰਚੇ। ਉਹਨਾਂ ਦੇ ਪਠਾਨਕੋਟ ਪਹੁੰਚਣ ਤੇ ਪਠਾਨਕੋਟ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ, ਹਰਦੀਪ ਸਿੰਘ ਵਧੀਕ ਡਿਪਟੀ ਕਮਿਸ਼ਨਰ ਅਤੇ ਐਸਡੀਐਮ ਅਰਸ਼ਦੀਪ ਸਿੰਘ ਵੱਲੋਂ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਜ਼ਿਕਰਯੋਗ ਹੈ ਕਿ ਪ੍ਰਦੀਪ ਸੱਭਰਵਾਲ ਕਮਿਸ਼ਨਰ ਜਲੰਧਰ ਡਿਵੀਜ਼ਨ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮਲਕਪੁਰ ਵਿਖੇ ਸਥਿਤ ਉਪ ਮੰਡਲ ਮੈਜਿਸਟ੍ਰੇਟ ਦੇ ਦਫ਼ਤਰ ਦਾ ਦੌਰਾ ਕੀਤਾ ਗਿਆ ਅਤੇ ਰਿਕਾਰਡ ਦੀ ਜਾਂਚ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਮਿਸ਼ਨਰ ਜਲੰਧਰ ਡਿਵੀਜ਼ਨ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਪਠਾਨਕੋਟ ਅਤੇ ਉਹਨਾਂ ਦੀ ਜ਼ਿਲ੍ਹਾ ਪ੍ਰਸ਼ਾਸਨਿਕ ਟੀਮ ਬਹੁਤ ਹੀ ਵਧੀਆ ਢੰਗ ਨਾਲ ਕਾਰਜ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡਾ ਹਮੇਸ਼ਾ ਉਪਰਾਲਾ ਰਿਹਾ ਹੈ ਕਿ ਜ਼ਿਲ੍ਹਾ ਪਠਾਨਕੋਟ ਅੰਦਰ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਈ ਜਾਵੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਯਸ, ਅੱਜ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਮੈਂ ਆਇਆ ਹਾਂ। ਉਸ ਦੇ ਵਿੱਚ ਅੱਜ ਸਬ ਡਿਵੀਜ਼ਨ ਆਫਿਸ ਦੀ ਜਿਹੜੀ ਉਹਦੀ ਇੰਸਪੈਕਸ਼ਨ ਕਰਨੀ ਸੀ, ਉਹ ਇੰਸਪੈਕਸ਼ਨ ਕੀਤੀ ਜਾ ਰਹੀ ਹੈ। ਉਹਨਾਂ ਦਾ ਵਰਕਸ, ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦੀ ਸਾਰੀ ਟੀਮ ਦੀ, ਉਹ ਕੋਰਟ ਕੇਸਿਸ ਵਗੈਰਾ ਉਹ ਸਾਰੇ ਦੇਖੇ ਜਾ ਰਹੇ ਹੈ। ਉਸ ਲਈ ਅੱਜ ਹੋਇਆ। ਇਸ ਤੋਂ ਇਲਾਵਾ ਹੋਰ ਜਿਹੜੇ ਡਿਵੈਲਪਮੈਂਟ ਦੀਆਂ ਐਕਟੀਵਿਟੀਜ਼ ਹੈ ਪਠਾਨਕੋਟ ਜ਼ਿਲ੍ਹੇ 'ਚ ਚੱਲ ਰਹੀਆਂ, ਉਹਦੇ ਨਾਲ ਵੀ ਡੀਸੀ ਸਾਹਿਬ ਨਾਲ ਵਿਚਾਰ ਵਟਾਂਦਰਾ ਕੀਤਾ ਜਾਊਗਾ। ਜਿੱਥੇ ਜਿੱਥੇ ਕੋਈ ਡਿਵੀਜ਼ਨਲ ਹੈੱਡਕੁਆਰਟਰ ਤੋਂ ਇਹਨਾਂ ਨੂੰ ਅਸਿਸਟੈਂਸ ਦੀ ਲੋੜ ਹੋਊਗੀ, ਉਹ ਪ੍ਰੋਵਾਈਡ ਕਰਵਾਈ। ਤੇ ਜਿੱਥੇ ਤੱਕ ਮੇਰੇ ਧਿਆਨ ਚ ਆਇਆ ਹੈ, ਇਹ ਜ਼ਿਲ੍ਹੇ ਦਾ ਜਿਹੜਾ ਕੰਮ ਹੈ ਬਹੁਤ ਅੱਛਾ ਚੱਲ ਰਿਹਾ ਹੈ। ਡੀਸੀ ਸਾਹਿਬ ਤੇ ਡੀਸੀ ਸਾਹਿਬ ਦੀ ਸਾਰੀ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਇਹਨੂੰ ਇਹ ਹੋਰ ਬੈਟਰ ਢੰਗ ਨਾਲ ਕਰਨ ਦੇ ਹਮੇਸ਼ਾ ਹੀ ਉਪਰਾਲੇ ਕਰਦੇ ਰਹਿੰਦੇ ਆ। ਮੇਰੀ ਜਿੰਨੀ ਵੀ ਡੀਸੀ ਸਾਹਿਬ ਦੀ ਡਿਸਕਸ਼ਨ ਹੋਈ ਹੈ ਅਦਿੱਤਿਆ ਉੱਪਲ ਜੀ, ਉਹ ਜਿਹੜੇ ਡੀਸੀ ਸਾਹਿਬ ਨੇ, ਉਹ he is a development oriented person. ਤੇ ਜਿਹੜਾ ਮੇਨ ਮਕਸਦ ਸਾਡਾ ਸਾਰਿਆਂ ਦਾ ਇਹ ਰਹਿੰਦਾ ਹੈ ਕਿ ਪਠਾਨਕੋਟ ਜ਼ਿਲ੍ਹਾ ਜਿਹੜਾ ਹੈ, ਇਹਦੀ ਜਿਹੜੀ ਡਿਵੈਲਪਮੈਂਟ ਹੈ ਉਹ ਬੜੀ ਤੇਜ਼ੀ ਨਾਲ ਕਰਵਾਉਣ ਦਾ ਉਹਨਾਂ ਦਾ ਇੱਕ ਕਰਵਾ ਰਹੇ ਨੇ ਤੇ ਹੋਰ ਇਹਨੂੰ ਤੇਜ਼ੀ ਨਾਲ ਕਰਵਾਈ ਜਾਓ। ਮੈਂ ਅੱਜ ਤਾਂ ਜਿਹੜਾ ਤੁਹਾਨੂੰ ਦੱਸਿਆ, ਅੱਜ ਇੰਸਪੈਕਸ਼ਨ ਹੈ ਜੀ, ਠੀਕ ਹੈ, ਸਬ ਡਿਵੀਜ਼ਨਲ ਆਫਿਸ ਦੀ, ਸਬ ਡਿਵੀਜ਼ਨਲ ਆਫਿਸ ਪਠਾਨਕੋਟ ਦੀ, ਐਸਡੀਐਮ ਸਾਹਿਬ ਦੀ ਪਠਾਨਕੋਟ ਆਫਿਸ ਦੀ ਇੰਸਪੈਕਸ਼ਨ ਹੋ ਰਹੀ ਹੈ। ਲਾਸਟ ਟਾਈਮ ਵੀ ਜਦੋਂ ਇੱਥੇ ਮੀਟਿੰਗ ਹੋਈ ਸੀਗੀ ਤੇ ਡੀਸੀ ਸਾਹਿਬ ਉਹਦੇ ਉੱਤੇ ਗਵਰਨਮੈਂਟ ਨਾਲ ਮੈਟਰ ਟੇਕ ਅਪ ਕੀਤਾ ਪਿਆ ਹੈ। ਗਵਰਨਮੈਂਟ ਦਾ ਜਦੋਂ ਵੀ ਕੋਈ ਡਿਸੀਜਨ ਹੋਵੇਗਾ, ਅਕੋਰਡਿੰਗਲੀ ਇਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਊਗੀ।